ਹੁਣ ਤੁਸੀਂ ਵੀ ਆਪਣੇ ਬੱਚਿਆਂ ਨੂੰ ICE-CREAM ਖਵਾ ਰਹੇ ਹੋਵੋਗੇ ਤੇ ਤੁਸੀਂ ਵੀ ਖਾ ਰਹੇ ਹੋਵੋਗੇ, ਪਰ ਜੇਕਰ ਤੁਹਾਨੂੰ ਇਹ ਕਿਹਾ ਜਾਵੇ ਕਿ ਤੁਸੀਂ ICE-CREAM ਨਹੀਂ ਸਗੋਂ ਡਿਟਰਜੈਂਟ ਖਾ ਰਹੇ ਹੋ, ਜੀ ਹਾਂ, ਉਹੀ ਸਰਫ ਖਾ ਰਹੇ ਹੋ ਜੋ ਅਸੀਂ ਕੱਪੜਿਆਂ ਧੋਣ ਦੇ ਵਿੱਚ ਯੂਜ਼ ਕਰਦੇ ਹਾਂ। ਜੀ ਹਾਂ, ਇਹ ਇੱਕ ਰਿਸਰਚ ਕੀਤੀ ਗਈ ਹੈ, ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਫੋਮ ਜਨਰੇਟ ਕਰਨ ਦੇ ਲਈ ICE-CREAM ਦੇ ਵਿੱਚ ਸਰਫ ਦੀ ਵਰਤੋਂ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਅਜਿਹੇ ਕੈਮੀਕਲਸ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ ਜਿਸ ਦੇ ਨਾਲ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਤੇ ਨਾਲ-ਨਾਲ ਤੁਹਾਨੂੰ ਕੈਂਸਰ ਵੀ ਹੋ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਾਨਵੇਂ ਦੇ ਕਰੀਬ ਜਿਹੜੇ ਦੁਕਾਨਦਾਰ ਨੇ ਉਹਨਾਂ ਤੇ ਛਾਪੇਮਾਰੀ ਕੀਤੀ ਗਈ, ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਹੋਰ ਵੀ ਥਾਵਾਂ ਤੇ ਛਾਪੇਮਾਰੀ ਜਾਰੀ ਹੈ, ਕਿਉਂਕਿ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਵਧੀਆ ਕਮਾਈ ਦੇ ਲਈ ਘੱਟ ਜੋ ਸਮਾਨ ਹੈ ਉਸ ਦੀ ਵਰਤੋਂ ਕਰਕੇ ਜ਼ਿਆਦਾਤਰ ਕੈਮੀਕਲ ਦੀ ਮਿਲਾਵਟ ਜੋ ਹੈ ਕੀਤੀ ਜਾਂਦੀ ਹੈਗੀ, ਜਿਸ ਦੇ ਕਾਰਨ ਟੇਸਟ ਵੀ ਬਹੁਤ ਵਧੀਆ ਹੋ ਜਾਵੇ ਤੇ ਲੋਕਾਂ ਨੂੰ ਡਾਊਟ ਵੀ ਨਾ ਹੋਵੇ। ਤਾਂ ਜੇਕਰ ਤੁਸੀਂ ਵੀ ICE-CREAM ਖਾਂਦੇ ਹੋ ਤੇ ਖਵਾਉਂਦੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਿਓ। ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ICE-CREAM ਵਿਕਰੇਤਾਵਾਂ ਦੀ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਕਹਿੰਦੇ ਨੇ ਕਿ ਜਿਸ ਦੇ ਕੋਲ ਜਿੰਨੇ ਪੈਸੇ ਆਉਂਦੇ ਨੇ ਉਸ ਨੂੰ ਓਨਾ ਹੀ ਜ਼ਿਆਦਾ ਪੈਸਿਆਂ ਦਾ ਲਾਲਚ ਵੱਧ ਜਾਂਦਾ ਹੈ। ਗਰਮੀ ਦਾ ਸੀਜ਼ਨ ICE-CREAM ਦੇ ਨਾਲ ਪੈਸੇ ਖੱਟਣ ਦਾ ਬਹੁਤ ਵਧੀਆ ਤਰੀਕਾ ਹੈ। ਇਸ ਲਈ ਵਾਧੂ ਪੈਸੇ ਕਮਾਉਣ ਦੇ ਲਈ ਲੋਕਾਂ ਦੇ ਵੱਲੋਂ ਅਜਿਹੇ ਸਹਾਰੇ ਲਏ ਜਾਂਦੇ ਨੇ ਜਿਸ ਦੇ ਕਾਰਨ ਘੱਟ ਸਮੱਗਰੀ ਦੇ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ICE-CREAM ਬਣਾ ਲਈ ਜਾਵੇ ਤੇ ਟੇਸਟ ਵੀ ਖਰਾਬ ਨਾ ਹੋਵੇ ਤੇ ਉਹਨਾਂ ਦਾ ਮਾਲ ਵੀ ਜ਼ਿਆਦਾ ਤੋਂ ਜ਼ਿਆਦਾ ਸੇਲ ਹੋ ਜਾਵੇ। ਇਸ ਲਈ ਲੋਕ ਘੱਟ ਸਮੱਗਰੀ ਦੀ ਵਰਤੋਂ ਕਰਕੇ ICE-CREAM ਤਾਂ ਬਣਾਉਂਦੇ ਨੇ, ਪਰ ਜਿੰਨੀ ਘੱਟ ਸਮੱਗਰੀ ਪਾਉਂਦੇ ਨੇ ਉਸ ਦੀ ਥਾਂ ਤੇ ਦੁਕਾਨਦਾਰਾਂ ਦੇ ਵੱਲੋਂ ਹੋਰ ਜ਼ਹਿਰੀਲੀਆਂ ਚੀਜ਼ਾਂ ਪਾ ਦਿੱਤੀਆਂ ਜਾਂਦੀਆਂ ਨੇ ਅਤੇ ਅਜਿਹੇ ਕਰਨ ਤੋਂ ਪਹਿਲਾਂ ਜੋ ਹੈ ICE-CREAM ਬਣਾਉਣ ਵਾਲੇ ਇਹ ਵੀ ਨਹੀਂ ਸੋਚਦੇ ਕਿ ਇਹਨਾਂ ਕੈਮੀਕਲ ਦੇ ਨਾਲ ਲੋਕਾਂ ਦੀ ਸਿਹਤ ਉੱਤੇ ਕਿੰਨਾ ਕੁ ਮਾੜਾ ਪ੍ਰਭਾਵ ਪਵੇਗਾ। ਪਰ ਹਾਂ, ICE-CREAM ਬਣਾਉਣ ਵਾਲੇ ਇਹ ਜ਼ਰੂਰ ਸੋਚਦੇ ਨੇ ਕਿ ਇਹਨਾਂ ਕੈਮੀਕਲ ਨੂੰ ਮਿਲਾਉਣ ਤੋਂ ਬਾਅਦ ਵੀ ਲੋਕਾਂ ਨੂੰ ਇਹ ਨਾ ਅਹਿਸਾਸ ਹੋਵੇ ਕਿ ਜੋ ICE-CREAM ਉਹ ਖਾ ਰਹੇ ਨੇ ਉਹਨਾਂ ਦੇ ਵਿੱਚ ਕੋਈ ਕੈਮੀਕਲ ਮਿਲਾਇਆ ਹੋਇਆ ਹੈ। Food Safety and Drug Administration ਨੇ ਕਰਨਾਟਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਥਾਨਕ ICE-CREAM ਨਿਰਮਾਤਾਵਾਂ ਦੀ ਪਛਾਣ ਕੀਤੀ ਹੈ ਜੋ ਗੈਰ ਸਵੱਛ ਹਾਲਾਤਾਂ ਦੇ ਵਿੱਚ ਘਟੀਆ ਉਤਪਾਦ ਵੇਚ ਰਹੇ ਨੇ। ਪ੍ਰਾਪਤ ਜਾਣਕਾਰੀ ਮੁਤਾਬਕ ਐਫ ਡੀ ਏ ਦੀ ਖੋਜ ਦੇ ਵਿੱਚ ICE-CREAM ਨੂੰ ਕਰੀਮੀ ਬਣਤਰ ਦੇਣ ਦੇ ਲਈ ਡਿਟਰਜੈਂਟ ਪਾਊਡਰ ਦੀ ਵਰਤੋਂ ਕੀਤੀ ਗਈ ਹੈ, ਜਦੋਂ ਕਿ ਸੌਫਟ ਡਰਿੰਕ ਦੇ ਵਿੱਚ ਫਿਜ਼ ਵਧਾਉਣ ਦੇ ਲਈ ਹੱਡੀਆਂ ਨੂੰ ਕਮਜ਼ੋਰ ਕਰਨ ਵਾਲੇ ਫਾਸਫੋਰਸ ਐਸਿਡ ਦੀ ਵਰਤੋਂ ਕੀਤੀ ਗਈ। ਵਿਭਾਗ ਨੇ ICE-CREAM ਅਤੇ ਸੌਫਟ ਡਰਿੰਕਸ ਬਣਾਉਣ ਵਾਲੀਆਂ ਵੱਖ-ਵੱਖ ਸਥਾਨਕ ਨਿਰਮਾਣ ਇਕਾਈਆਂ ਦੇ ਵਿੱਚ ਭੋਜਨ ਉਤਪਾਦਾਂ ਦੀ ਗੁਣਵੱਤਾ ਅਤੇ ਤਿਆਰੀ ਦੇ ਤਰੀਕਿਆਂ ਦਾ ਮੁਲਾਂਕਣ ਕਰਨ ਦੇ ਲਈ ਦੋ ਦਿਨਾਂ ਦਾ ਨਿਰੀਖਣ ਕੀਤਾ। ਨਿਰੀਖਣ ਦੌਰਾਨ ਅਧਿਕਾਰੀਆਂ ਨੂੰ ਕਈ ਥਾਵਾਂ ਉੱਤੇ ਗੰਦੀਆਂ ਸਥਿਤੀਆਂ ਅਤੇ ਮਾੜੀਆਂ ਸੰਭਾਲੀਆਂ ਸਟੋਰੇਜ ਸਹੂਲਤਾਂ ਮਿਲੀਆਂ ਨੇ।
ਕੁਝ ਨਿਰਮਾਤਾਵਾਂ ਨੂੰ ਉਤਪਾਦਨ ਲਾਗਤ ਘਟਾਉਣ ਦੇ ਲਈ ਡਿਟਰਜੈਂਟ, ਯੂਰੀਆ ਜਾਂ ਫਿਰ ਸਟਾਰਚ ਤੋਂ ਬਣੇ ਸਿੰਥੈਟਿਕ ਦੁੱਧ ਦੀ ਵਰਤੋਂ ਕਰਦੇ ਵੀ ਪਾਇਆ ਗਿਆ। ਇਸ ਤੋਂ ਇਲਾਵਾ ਕੁਦਰਤੀ ਖੰਡ ਦੀ ਬਜਾਏ ਉਹ ਭੋਜਨ ਦੇ ਸਵਾਦ ਅਤੇ ਰੰਗ ਨੂੰ ਵਧਾਉਣ ਦੇ ਲਈ ਹਾਨੀਕਾਰਕ ਐਡੀਟਿਵ ਜਿਵੇਂ ਕਿ ਸੈਕਰੀਨ ਅਤੇ ਗੈਰ ਪ੍ਰਵਾਨਿਤ ਰੰਗਾਂ ਦੀ ਵਰਤੋਂ ਕੀਤੀ ਗਈ। ਅਧਿਕਾਰੀਆਂ ਨੇ ਪਾਇਆ ਹੈ ਕਿ ਕਈ ਨਿਰਮਾਣ ਇਕਾਈਆਂ ICE-CREAM, ਕੈਂਡੀ ਅਤੇ ਕੋਲਡ ਡਰਿੰਕਸ ਬਣਾਉਣ ਦੇ ਲਈ ਦੂਸ਼ਿਤ ਜਾਂ ਗੈਰ ਪੀਣਯੋਗ ਪਾਣੀ ਦੀ ਵੀ ਵਰਤੋਂ ਕਰ ਰਹੇ ਨੇ। ਕੁਝ ਮਾਮਲਿਆਂ ਦੇ ਵਿੱਚ ਸਵਾਦ ਬਣਾਉਣ ਦੇ ਲਈ ਏਜੰਟ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਨਜ਼ੂਰ ਸੀਮਾਵਾਂ ਤੋਂ ਵੱਧ ਸ਼ਾਮਲ ਕੀਤੇ ਗਏ ਸਨ। ਸਟੋਰੇਜ ਦੀਆਂ ਸਹੀ ਸਥਿਤੀਆਂ ਬਣਾਈ ਰੱਖਣ ਦੇ ਵਿੱਚ ਅਸਫਲ ਰਹਿਣ ਦੇ ਲਈ ਸਤਾਨਵੇਂ ਦੁਕਾਨਾਂ ਨੂੰ ਚੇਤਾਵਨੀ ਨੋਟਿਸ ਜਾਰੀ ਕੀਤੇ ਗਏ, ਜਿਸ ਦੇ ਵਿੱਚ ਖੁਰਾਕ ਸੁਰੱਖਿਆ ਵਿਭਾਗ ਨੇ ICE-CREAM ਅਤੇ ਸੌਫਟ ਡਰਿੰਕ ਨਿਰਮਾਤਾਵਾਂ ਤੇ ਕੁੱਲ ਅਠੱਤੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਸੀ। ਡਿਟਰਜੈਂਟ ਪਾਊਡਰ ਦੀ ਵਰਤੋਂ ਕੱਪੜੇ ਧੋਣ ਦੇ ਲਈ ਕੀਤੀ ਜਾਂਦੀ ਹੈ, ਇਹ ਅਸੀਂ ਸਾਰੇ ਜਾਣਦੇ ਹਾਂ, ਪਰ ਗਲਤੀ ਨਾਲ ਜਾਂ ਜਾਣਬੁੱਝ ਕੇ ਇਸ ਦਾ ਸੇਵਨ ਕਰਨਾ ਬਹੁਤ ਖਤਰਨਾਕ ਹੋ ਸਕਦਾ ਹੈ। ਇਸ ਦੇ ਵਿੱਚ ਰਸਾਇਣ, ਬਲੀਚ ਅਤੇ ਸਖਤ ਸਫਾਈ ਏਜੰਟ ਹੁੰਦੇ ਨੇ, ਕੈਮੀਕਲਸ ਹੁੰਦੇ ਨੇ ਜੋ ਸਰੀਰ ਦੇ ਲਈ ਜ਼ਹਿਰੀਲੇ ਸਾਬਤ ਹੋ ਸਕਦੇ ਨੇ। ਡਿਟਰਜੈਂਟ ਦੇ ਵਿੱਚ ਮੌਜੂਦ ਰਸਾਇਣ ਐਸਿਡਿਟੀ ਅਤੇ ਜਲਣ ਦਾ ਕਾਰਨ ਬਣ ਸਕਦੇ ਨੇ। ਇਸ ਦੇ ਨਾਲ ਹੀ ਉਲਟੀਆਂ, ਦਸਤ, ਪੇਟ ਦਰਦ ਅਤੇ ਗੈਸ ਵੀ ਹੋ ਸਕਦੀ ਹੈ। ਗੰਭੀਰ ਮਾਮਲਿਆਂ ਦੇ ਵਿੱਚ ਅੰਦਰੂਨੀ ਅੰਗਾਂ ਦੇ ਵਿੱਚ ਸੋਜ ਅਤੇ ਫੋੜੇ ਹੋ ਸਕਦੇ ਨੇ। ਡਿਟਰਜੈਂਟ ਪਾਊਡਰ ਤੋਂ ਨਿਕਲਣ ਵਾਲੀ ਝੱਗ ਗਲੇ ਅਤੇ ਫੇਫੜਿਆਂ ਦੇ ਵਿੱਚ ਜਲਣ ਪੈਦਾ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ, ਡਿਟਰਜੈਂਟ ਪਾਊਡਰ ਦੇ ਵਿੱਚ ਜ਼ਹਿਰੀਲੇ ਰਸਾਇਣ ਹੁੰਦੇ ਨੇ ਜੋ ਖੂਨ ਦੇ ਵਿੱਚ ਰਲ ਸਕਦੇ ਨੇ ਅਤੇ ਸਰੀਰ ਨੂੰ ਜ਼ਹਿਰੀਲਾ ਵੀ ਬਣਾ ਸਕਦੇ ਨੇ। ਇਸ ਦੇ ਨਾਲ ਗੰਭੀਰ ਐਲਰਜੀ, ਬਲੱਡ ਪ੍ਰੈਸ਼ਰ ਦੇ ਵਿੱਚ ਉਤਰਾਅ ਚੜ੍ਹਾਅ ਅਤੇ ਬੇਹੋਸ਼ੀ ਵਰਗੀਆਂ ਸਮੱਸਿਆਵਾਂ ਤੱਕ ਵੀ ਹੋ ਸਕਦੀਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜੇਕਰ ਇਸ ਦਾ ਸਿੱਧਾ ਸੇਵਨ ਕੀਤਾ ਜਾਵੇ ਤਾਂ ਬਹੁਤ ਖਤਰਨਾਕ ਹੋ ਸਕਦਾ ਹੈ ਤੇ ਸਰੀਰ ਨੂੰ ਗੰਭੀਰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਫਾਸਫੋਰਿਕ ਐਸਿਡ ਬਹੁਤ ਤੇਜ਼ਾਬ ਜਿਹੜਾ ਹੈ ਤੇਜ਼ ਹੁੰਦਾ ਹੈ, ਜੋ ਮੂੰਹ, ਗਲੇ, ਪੇਟ ਦੇ ਵਿੱਚ ਜਲਣ ਪੈਦਾ ਕਰ ਸਕਦਾ ਹੈ। ਫਾਸਫੋਰਿਕ ਐਸਿਡ ਦੀ ਜ਼ਿਆਦਾ ਮਾਤਰਾ ਲੈਣ ਦੇ ਨਾਲ ਸਰੀਰ ਦੇ ਵਿੱਚ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ। ਇਹ ਕਮਜ਼ੋਰ ਹੱਡੀਆਂ ਅਤੇ ਦੰਦਾਂ ਦੇ ਸੜਨ ਦਾ ਕਾਰਨ ਬਣ ਸਕਦਾ ਹੈ। ਫਾਸਫੋਰਿਕ ਐਸਿਡ ਦੀ ਜ਼ਿਆਦਾ ਮਾਤਰਾ ਗੁਰਦਿਆਂ ਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ। ਇਹ ਦੰਦਾਂ ਦੀ ਬਾਹਰੀ ਪਰਤ ਨੂੰ ਕਮਜ਼ੋਰ ਕਰ ਸਕਦਾ ਹੈ, ਜਿਸ ਦੇ ਨਾਲ ਤੇਜ਼ੀ ਨਾਲ ਸੜ ਸਕਦੇ ਨੇ। ਬਹੁਤ ਜ਼ਿਆਦਾ ਫਾਸਫੋਰਿਕ ਐਸਿਡ ਦਾ ਸੇਵਨ ਬਲੱਡ ਪ੍ਰੈਸ਼ਰ ਅਸੰਤੁਲਨ ਦਾ ਕਾਰਨ ਬਣ ਸਕਦਾ ਹੈ। ਤਾਂ ਇਹ ਸਾਰੇ ਕਾਰਨ ਨੇ। ਜੇਕਰ ਤੁਸੀਂ ਇਹ ਕਾਰਨ ਜਾਣਨ ਤੋਂ ਬਾਅਦ ਵੀ ਆਪਣੇ ਆਪ, ਆਪਣੇ ਪਰਿਵਾਰਕ ਮੈਂਬਰਾਂ ਨੂੰ, ਬੱਚਿਆਂ ਨੂੰ ICE-CREAM ਖਵਾ ਰਹੇ ਹੋ ਬਿਨਾਂ ਜਾਂਚ ਕੀਤੇ, ਤਾਂ ਫਿਰ ਉਹਨਾਂ ਦੀ ਜਾਨ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ। Bureau report, Hamdard T V.